ਹੋ ਗਿਆ ਤਿਆਰ। ਜੱਪੂ ਖੜਾ ਹੋ, ਖਾ ਕੇ ਤਾਂ ਖਾ ਦੋ, ਖਾ ਕੇ ਤਾਂ ਖਾ ਦੋ ਪੁੱਤ। ਐ ਐ ਐ ਹੈ ਐ ਕਿੱਧਰ ਚੱਲਿਆ ਪੁੱਤ? ਹੈਂ? ਲੋ ਵੀ ਜੱਪੂ ਆ ਗਿਆ। ਸੋਹਣਾ ਕਾਕਾ।
ਬੂਆ ਭੇੜਦਾ ਹੈ, ਲਾਦਾ ਬੂਆ।
ਹਾਂ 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 ਹਾਂ। ਜੱਪੂ ਉਰੇ ਆ, ਉਰੇ ਆ, ਉਰੇ ਆ ਪੁੱਤ। ਆਪਾਂ ਪੀ ਪੀ ਤੇ ਨਹੀਂ ਜਾਣਾ ਮੇਰੇ ਨਾਲ। ਮੰਮਾ ਨਹਾਈ ਕਰਕੇ ਆਉਂਦੇ ਆ, ਤੁਸੀਂ ਨਹਾ ਲਏ ਨਾ? ਮੰਮਾ ਵੀ ਨਹਾਈ ਕਰਕੇ ਆਉਂਦੇ ਆ। ਆ ਜਾਓ ਉਰੇ ਆ ਜਾਓ। ਮੰਮਾ ਨਹਾਈ ਕਰਕੇ ਆਉਂਦੇ ਆ, ਫਿਰ ਆਪਾਂ ਪੀ ਤੇ ਚੱਲਾਂਗੇ। ਹੈਂ, ਠੀਕ ਹੈ। ਉਰੇ ਆਓ, ਉਰੇ ਆਓ, ਮੇਰੇ ਕੋਲ ਆਓ, ਉਰੇ ਆਓ, ਉਰੇ ਆਓ ਪੁੱਤ। ਆ ਜਾਓ, ਆ ਜਾਓ ਮੇਰੀ ਬਿੱਲੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋਹਣੀ ਸੋਹਣੀ ਬਿੱਲੀ, ਹਾਏ ਹਾਏ ਹਾਏ, ਸੋਹਣੀ ਸੋਹਣੀ ਬਿੱਲੀ। ਬਿੱਲੀ ਕਿੱਥੇ ਚੱਲੀ ਅੱਜ? ਕਿੱਥੇ ਚੱਲੀ ਬਿੱਲੀ? ਬਾਘੇ ਪੁਰਾਣੇ ਉਹ ਪੇ ਚਲੀ ਐ। ਅੱਛਾ,
ਨਹੀਂ।
ਹਾਂ, ਹੋਰ ਕਿੱਥੇ ਚੱਲੀ ਬਿੱਲੀ? ਜਪਨੂਰ, ਉਹ ਨਾ ਸਾਰੇ ਕਹਿੰਦੇ ਕਹਿੰਦੇ ਜਪਨੂਰ ਵਾਹਿਗੁਰੂ ਵਾਹਿਗੁਰੂ ਨਹੀਂ ਕਹਿੰਦਾ ਹੈਗਾ, ਵਾਹਿਗੁਰੂ ਵਾਹਿਗੁਰੂ ਕਰੋ। ਹੈਂ, ਫੋਨ ਤੇ ਕੀ ਵੇਖਦਾ ਹੁੰਦਾ? ਰਿਮੋਟ ਫੜਾ ਦੇ ਪੁੱਤ, ਇਹ ਉਰੇ ਫੜਾ ਮੈਨੂੰ। ਪੈਰਾਂ ਥੱਲੇ ਨਹੀਂ ਲਤੜਨਾ ਇਹ ਪੁੱਤ। ਚੱਕ, ਹੱਥ ਨਾ ਚੱਕ, ਤੂੰ ਆਪਦੀ ਮਾਂ ਵਾਲੀ ਰੀਸ ਨਾ ਕਰ ਵੀ ਉਹਦੇ ਵਾਂਗੂ ਪੈਰਾਂ ਨਾਲ ਚੱਕ ਲੇਂਗੀ। ਜੱਪੂ ਹੱਥ ਨਾ ਚੱਕ, ਹੈਂਡ ਨਾ, ਹੈਂਡ ਨਾ। ਜੱਪੂ ਹੈਂਡ ਨਾ ਚੱਕੋ ਪੁੱਤ, ਚੱਕ ਕੇ ਫੜਾਓ। ਖਾ ਹੋ ਜਾਊਗਾ ਫਿਰ ਟੀਵੀ ਨਹੀਂ ਚੱਲਣਾ ਆਪਣਾ। ਚੰਗਾ ਫਿਰ ਮੈਂ ਲੈ ਕੇ ਨਹੀਂ ਜਾਣਾ ਪੀ ਤੇ, ਮੈਂ ਲੈ ਕੇ ਨਹੀਂ ਜਾਣਾ। ਉਰੇ ਫੜਾ ਦੇ ਮੈਨੂੰ, ਨਹੀਂ ਤਾਂ ਹਾਂ ਫਿਰ ਪੀ ਤੇ ਹਾਂ ਤੇਰੀ ਪੁੱਤ ਹੀ ਖਰਾਬ ਹੋ ਜਾਊਗਾ। ਐਂ ਨਹੀਂ ਸਿੱਟਣਾ, ਖਰਾਬ ਨਹੀਂ ਕਰਨੀਆਂ ਚੀਜ਼ਾਂ। ਸਮਝ ਗਿਆ? ਸਮਝ ਗਿਆ ਨਾ? ਸਮਝ ਗਿਆ ਕਿ ਨਹੀਂ? ਕਿ ਯੈਸ? ਵਾਹਿਗੁਰੂ ਵਾਹਿਗੁਰੂ ਕਰ ਦੋ ਫਿਰ। ਚਲੋ ਵਾਹਿਗੁਰੂ। ਇਹ ਕਮਲਾ ਪੁੱਤ ਆ ਮੇਰਾ। ਹੁਣ ਇੱਥੇ ਨਾ ਖਲਾਰੇ ਪਾਉਣ ਲੱਗ ਜੀ। ਬਿਸਤਰ ਵਾਹਿਆ ਤਾਂ ਹੈਗਾ ਗਾ, ਮੰਮਾ ਨੇ ਆਉਣਾ ਗਾ।
ਖਾਓ ਪੀਓ ਐਸ਼ ਕਰੋ ਮਿੱਤਰੋ।
ਸ਼ਰਾਰਤੀ ਅਨਸਰ ਯਾਓ।
ਦਿਲ ਪਰ ਰੱਖੇ ਸੀ ਨਾਲ ਲਟਾਇਆ ਨਾ। ਨੂਰੀ ਬਿੱਲੀ ਬਣ ਗਈ।
ਅਸੀਂ ਬਾਘੇ ਪੁਰਾਣੇ ਸ਼ਹਿਰ ਆਏ ਸੀ ਕੋਟ ਕਰਾਉਣ, ਤੇ ਰਮਨ ਕਹਿੰਦੀ ਆਹ ਖਾਣਾ ਗਾ ਫਲੂਦਾ ਜਿਹਾ, ਤੇ ਮੈਂ ਜੂਸ ਪੀ ਲਿਆ ਸੀ ਗੰਨੇ ਦਾ, ਤੇ ਠੰਡੀਆਂ ਚੀਜ਼ਾਂ ਖਾਂਦੀ ਆ ਰਮਨ। ਲਓ ਜੀ, ਅਸੀਂ ਆ ਗਏ ਆ। ਗਰਮ ਲੱਡੂ, ਉਹ ਵੇਖ ਬਾਹਰ ਖੁੱਲੀ ਜਾਂਦੀ।
ਚੱਲ ਅੰਦਰ, ਅੰਦਰ ਚਲੋ ਅੰਦਰ। ਮੈਂ ਜਾ ਰਹੀ ਅੰਦਰ।
ਇਹ ਠੌਂਕੀ ਜੀ ਨੇ ਖੋਲਿਆ ਸੀਗਾ।
ਮੈਂ ਤੂੰ ਜਾ ਕੇ ਖੋਲ।
ਪਾਰ ਕਰੋ ਮੈਨੂੰ, ਆਪਾਂ ਨੂੰ ਪਾਰ ਕਰਦਾ ਤੂੰ।
ਮੰਨੋ, ਇੱਧਰ ਆ ਜਾ।
ਬਾਹਰ ਨਾ ਪਾਣੀ ਚਕਾਈ ਜਾਂਦੇ ਆ, ਤੇ ਤਾਂ ਕਰਕੇ ਮਸ਼ੀਨ ਚੱਲਦੀ ਆ। ਹਾਂਜੀ ਹਾਂਜੀ ਹਾਂ।
ਐਡੀ ਵੱਡੀ ਜਨਰੇਟਰ ਹੈਗਾ। ਜੱਪੂ ਆ ਦੇਖ, ਆਵਾਜ਼ ਬੜੀ ਆਂਦੀ ਪਈ ਉਹਦੀ ਹੈ ਨਾ। ਚਲੋ ਅੰਦਰ ਜਪਨੂਰ, ਅੰਦਰ ਚੱਲ ਪੁੱਤ।
ਡਾਕਟਰ ਕਹਿੰਦਾ
ਹੈਂ, ਕਿਵੇਂ ਫਰਿੱਜ ਖੋਲਤੀ?
ਹੈ ਅੱਜ ਮੈਂ ਦਹੀਂ ਵੇਖਦਾ ਸੀਗਾ, ਲਾ ਦਾ ਹੁਣ ਤਾਂ ਨਾ।
ਦਹੀਂ ਤੇ ਥੋੜਾ ਹੀ ਹੈ ਬਸ। ਹੁਣ ਤੇ ਉਤਾਰ ਦੋ।
ਉਹ ਤੂੰ ਬਾਈ ਖਲਾਰੇ ਨਾ ਪਾ, ਕੱਢ ਲਾ ਪਾਣੀ
ਅਬੂ ਹੁਣੇ ਪੀਤਾ ਇਹਨੇ, ਹੁਣੇ ਪੀਤਾ ਹੈ।
ਬਾਹਰ ਨਿਕਲੋ ਇੱਧਰ।
ਜੱਪੂ, ਕਿਹਦਾ ਕਾਕਾ ਏ? ਆ ਜੀ, ਆਪਾਂ ਜਿਵੇਂ ਬੱਚੇ ਨੂੰ ਨਹੀਂ ਕਰਾਉਂਦੇ ਆ ਜੀ ਕਾ ਕੇ ਨਹੀਂ ਕਰਾ ਰਿਹਾ। ਕਾਕੇ ਨੇ ਬੂ ਪੀਣਾ ਹੈ, ਤਾਂ ਕਰਕੇ ਸੌਂਦਾ ਨਹੀਂ ਪਿਆ। ਹੁਣ ਬੂ ਕਿੱਥੋਂ ਲਿਆਏਗੀ ਜੱਪੂ? ਬੂ ਕਿੱਥੋਂ ਲਾਓਗੇ? ਕੰਬਲ ਚ ਨੀਨੀ ਕਰਾ ਦੋ, ਕੰਬਲ ਚ ਨੀਨੀ ਕਰਾ ਦੋ।
ਕਾਕੇ ਨੇ ਛੋਣਾ ਹੂੰ, ਕਾਕੇ ਸ਼ਾਹ ਦੇ ਹੂੰ ਐ ਕਰਕੇ ਸਮਾ ਦੇ।
ਬਾਹਰ ਰੋਲਾ ਐਡਾ ਹੈ ਨਾ, ਇਹ ਕੰਨ ਇੰਨੇ ਪ- ਖ- ਉਹ ਹੁੰਦੇ ਪਏ ਨੇ ਹੈਂ। ਹਾਂਜੀ।
ਤੁਰ ਫਿਰ ਕੇ ਕਾਕੇ ਨੂੰ ਸਮਾਉਂਦੀ ਆ।
ਕਾਕਾ ਚੱਕੋ, ਕਾਕਾ ਚੱਕੋ, ਉਹ ਕਾਕਾ ਤੇ ਚੱਕ ਲੋ ਪੁੱਤ। ਆਈ ਆਈ ਆਈ। ਮੈਂ ਕਾਕੇ ਦੇ ਉੱਤੇ ਕੰਬਲ ਦੇਣਾ ਫਿਰ ਹੈ, ਉਧਰ ਰੱਖ ਲੈ। ਪਾਪਾ ਦੇ ਕੰਬਲ 'ਚ ਦੇ ਦੇ ਕਾਕਾ, ਪਾਪਾ ਦੇ ਕੰਬਲ 'ਚ।
ਪਾਪਾ ਦੇ ਕੰਬਲ 'ਚ ਦੇ ਦੇ ਕਾਕਾ।
ਜੱਪੂ, ਇਹ ਖਾਣ ਵਾਲੀ ਚੀਜ਼ ਜਿਹੜੀ ਤੂੰ ਖਾਣਾ, ਛੱਡ ਇਹਨੂੰ। ਜੱਪੂ, ਸਤਿ ਸ਼੍ਰੀ ਅਕਾਲ ਬੁਲਾਓ ਪੁੱਤ, ਸਤਿ ਸ਼੍ਰੀ ਅਕਾਲ ਬੁਲਾਓ, ਬੁਲਾ ਦੇ, ਬੁਲਾਈ ਕਹ ਸਤਿ ਸ਼੍ਰੀ ਅਕਾਲ ਬਾਈ। ਕਹਿੰਦੇ ਗੰਦਾ ਕਾਕਾ ਜੱਪੂ, ਸਾਰੇ ਕਹਿੰਦੇ। ਤੇ ਤੋੜ ਤੋੜ ਸਿੱਟ, ਮੈਂ ਫਿਰ ਖੋਲ੍ਹਣੀ ਆ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਤਾਂ, ਹੈਂਡ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੋ ਪਹਿਲਾਂ, ਕਰ ਦੇ ਪੁੱਤ। ਬਾਹਲਾ ਸਿਆਣਾ ਕਹਿੰਦੇ ਜੱਪੂ, ਸਤਿ ਸ਼੍ਰੀ ਅਕਾਲ ਕਰੂਗਾ ਹੁਣ, ਵੇਖੀ ਜਾਈ। ਰਮਣਾ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ ਜੱਪੂ।
ਮੋਟੇ, ਮੈਂ ਦੁੱਧ ਲਿਆਣਾ ਸੀ, ਅੰਦਰ ਰੱਖਣਾ ਸੀ।
ਰੱਖ ਦੋ।
ਇਹਨੂੰ ਇੱਧਰ ਉਹ ਬੋਲ ਫੜ ਲਓ ਇਹਦੇ ਤੋਂ।
ਨਹੀਂ ਹਟਦੀ ਨਹੀਂ, ਛੱਡਦੀ ਨਹੀਂ। ਸਤਿ ਸ਼੍ਰੀ ਅਕਾਲ ਬੁਲਾਓ ਇਹਨੂੰ, ਕਹਿ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ, ਦੁਬਾਰਾ ਬੁਲਾਓ, ਦੁਬਾਰਾ ਬੁਲਾ ਦੋ ਪੁੱਤ।
ਸਤਿ ਸ਼੍ਰੀ ਅਕਾਲ ਦੁਬਾਰਾ।
ਮੰਮਾ ਕਹ ਸਤਿ ਸ਼੍ਰੀ ਅਕਾਲ,
ਬੋਲ ਫੜ ਲਓ ਪਹਿਲੇ। ਕੀ?
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਬੋ ਬੋਲ ਕਹਿੰਦੀ ਆ।
ਅੱਛਾ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਆ ਪੈਨ ਉਹ ਚੇਂਜ ਕਰਾ।
ਅਸੀਂ ਨਾਲ ਦੇ ਪਿੰਡ ਸਮਾਧ ਭਾਈ ਸ਼ਾਮ ਜੇ ਨੂੰ ਗੇੜਾ ਕੱਢਣ ਉੱਠ ਗਏ। ਆਉਂਦੇ ਹੋਏ ਰਮਨ ਜਪਨੂਰ ਨੇ ਪੰਗਾ ਪਾ ਲਿਆ ਤੇ ਹੋਰ ਹੀ ਪੰਗਾ ਪਾ ਲਿਆ। ਕਹਿੰਦੀ ਮੈਂ ਮੰਮਾ ਨੂੰ ਆਪਦੀ ਨੂੰ ਕਹਿੰਦੀ ਪਾਪਾ ਦੇ ਪਿੱਛੇ ਖੜਾ ਕਰੋ, ਮੈਨੂੰ ਬਿਠਾਓ, ਬਿਠਾਉਣਾ ਬੈਠਣਾ ਨਹੀਂ ਮੈਂ, ਤੇ ਵੀ ਖੜ੍ਹ ਕੇ ਜਾਣਾ ਗਾ। ਤੇ ਜੋ ਖੜ੍ਹਦੀ ਸੀਗੀ ਫਿਰ ਮੱਛਰ ਜਾਂਦੀ ਸੀਗੀ, ਫਿਰ ਪਿੱਛੋਂ ਐਂ ਛਾਲਾਂ ਮਾਰਦੀ ਮੈਨੂੰ, ਰਮਨ ਨੂੰ ਐਂ ਸੀ ਮੈਨੂੰ ਨਾ ਸੱਟ ਦੇ, ਪਿੱਛੇ ਤੁਰੇ ਜਾਂਦੇ ਮੋਟਰਸਾਈਕਲ ਤੋਂ। ਤੇ ਇੰਨਾ ਮੱਛਰਦੀ ਆ ਇਹ, ਬਹੁਤ ਜ਼ਿਆਦਾ ਰੌਣਕ ਆ ਘਰ ਦੀ ਵੈਸੇ, ਤੇ ਬੱਚਾ ਮੱਛਰ ਦਾ ਹੀ ਹੁੰਦਾ ਗਾ। ਤੇ ਸਾਨੂੰ ਵਲੋਗਿੰਗ ਕਰਦਿਆਂ ਨੂੰ ਸਾਨੂੰ ਨਾ ਵਲੋਗਿੰਗ ਕਰਦਿਆਂ ਨੂੰ ਦੋ ਸਾਲ ਹੋ ਗਏ। ਬਹੁਤ ਪਿਆਰ ਮਿਲਦਾ ਸਾਰੇ ਭੈਣ ਭਰਾਵਾਂ ਤੋਂ ਹੈ ਨਾ। ਜਦੋਂ ਕਿਤੇ ਰਾਹ ਖੜੇ ਮਿਲਦੇ ਆ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਜਦੋਂ ਪਹਿਚਾਣਦੇ ਆ, ਜਾਂ ਕਈ ਬੱਚੇ ਬੱਚੇ ਵੀ ਕਹਿ ਦਿੰਦੇ ਆ ਵੀ ਉਹ ਵੀਡੀਓ ਵਾਲੇ ਜਾਂਦੇ ਹੈ ਨਾ। ਕਈ ਬੱਚੇ ਕਹਿ ਦਿੰਦੇ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਆ ਆਂਟੀ ਹੈ ਨਾ। ਅਤੇ ਮੈਂ ਤਾਂ ਇੱਕ ਸਿਰਫ ਸਿਕਿਉਰਿਟੀ ਗਾਰਡ ਆ ਰਮਨ ਦਾ, ਅਤੇ ਮੇਰੇ ਨਾਲ ਕਿਹਨੇ ਫੋਟੋ ਫਾਟੋ ਕਰਾਉਣੀ ਆ, ਰਮਨ ਨਾਲ ਫੋਟੋ ਕਰਾਉਂਦੇ ਆ। ਅਤੇ ਮੈਂ ਇਹੀ ਮੇਰਾ ਮਕਸਦ ਸੀ ਰਮਨ ਨੂੰ ਜਾਣੀ ਕਿ ਵੀ ਉੱਪਰ ਤੱਕ ਲੈ ਕੇ ਜਾਵਾਂ, ਉੱਪਰ ਤੱਕ ਜਾਵਾਂ ਨਹੀਂ ਅਤੇ ਊਂ ਉੱਪਰ ਤੱਕ, ਅਤੇ ਵੀ ਨਾਮ ਹੋਵੇ ਰਮਨ ਦਾ, ਰਮਨ ਦੇ ਨਾਲ ਹੀ ਮੇਰਾ ਨਾਮ ਹੋਊਗਾ ਹੈ ਨਾ। ਅਤੇ ਆਹ ਦੇਖੋ, ਤੁਹਾਡੀ ਬਦੌਲਤ, ਤੁਹਾਡੇ ਪਿਆਰ ਦੀ ਬਦੌਲਤ ਸਾਡਾ ਯੂਟਿਊਬ ਦਾ ਇਹ ਵੀ ਆਇਆ ਹੈਗਾ ਹੈ ਨਾ। ਹੌਲੀ ਹੌਲੀ ਤੁਸੀਂ ਸਾਡਾ ਇੰਨਾ ਕੁ ਸਾਥ ਦੇਣਾ ਕਿ ਆਪਾਂ ਗੋਲਡਨ ਵੀ ਲੈ ਕੇ ਆਉਣਾ ਗਾ, ਠੀਕ ਹੈ। ਇਹ ਤੁਹਾਡੇ ਪਿਆਰ ਅਤੇ ਤੁਹਾਡੇ ਜੋ ਸਦਕਾ ਹੀ ਹੋਣਾ ਗਾ, ਠੀਕ ਹੈ। ਅਤੇ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਗੇ।
ਬਾਕੀ ਕੱਲ੍ਹ ਨੂੰ ਰਿਪੋਰਟ ਲੈਣ ਜਾਵਾਂਗੇ, ਫਿਰ ਦੱਸਾਂਗੇ ਤੁਹਾਨੂੰ ਕੀ ਆਇਆ ਵਿੱਚ ਹੈ ਨਾ, ਕੀ ਨਹੀਂ ਆਇਆ ਗਾ। ਅਤੇ ਜਿਵੇਂ ਸਾਨੂੰ ਮੋਗੇ ਵਾਲੇ ਆਂਟੀ ਨੇ ਦੱਸਿਆ ਸੀਗਾ, ਉਹ ਅਸੀਂ ਰਿਪੋਰਟ ਕਰਵਾ ਲਈ ਬਾਘੇ ਪੁਰਾਣੇ ਤੋਂ, ਅਤੇ ਉਹ ਕੱਲ੍ਹ ਨੂੰ ਆਪਣੀ ਰਿਪੋਰਟ ਦੇਊਗੀ। ਬਹੁਤ ਬਹੁਤ ਧੰਨਵਾਦ ਆਂਟੀ। ਤੁਸੀਂ ਆਂਟੀ ਦਾ ਨਾ ਉਹਨਾਂ ਦਾ ਕੋਰਸ ਕੀਤਾ ਵਾ ਡਾਕਟਰੀ ਦਾ, ਕਿਉਂਕਿ ਤਾਂ ਉਹਨਾਂ ਨੂੰ ਪਤਾ ਗਾ, ਸਾਨੂੰ ਦੱਸ ਦਿੰਦੇ ਆ ਹੈ ਨਾ ਜੋ ਵੀ ਕੋਈ ਗੱਲਬਾਤ ਹੁੰਦੀ ਆ।
ਚੱਲ ਆ ਸੂਟ ਬਦਲਵਾ।
ਸਮਝ ਲਓ ਵੀ ਜਿਹੜੇ ਵੱਡੇ ਆ ਸਾਡੇ ਬਜ਼ੁਰਗਾਂ ਦੇ ਥਾਂ 'ਤੇ, ਅੱਜ ਹੁਣ ਤੁਸੀਂ ਸਾਡੇ ਮਾਂ ਪਿਓ ਦੇ ਸਿਰ 'ਤੇ ਤੁਸੀਂ ਹੋਈ ਆ ਹੈ ਨਾ, ਠੀਕ ਹੈ।
ਆ ਜਾ, ਆ ਜਾ, ਕੱਪੜੇ ਚੇਂਜ ਕਰਾ। ਜਪਨੂਰ,
ਅਤੇ ਇੱਕ ਆਂਟੀ ਆ ਅੰਮ੍ਰਿਤਪਾਲ ਕੌਰ ਸ਼ਾਇਦ ਉਹਨਾਂ ਦਾ ਨਾਮ ਹੈ, ਮਾਲੇ ਤੋਂ, ਅਤੇ ਉਹ ਵੀ ਸਾਨੂੰ ਜਾਣਕਾਰੀ ਦਿੰਦੇ ਰਹਿੰਦੇ ਆ।
ਆ ਜਾ ਪੁੱਤ ਆ।
ਇੱਕ ਹੈਗੇ ਆ ਰਾਜਸਥਾਨ ਤੋਂ ਆਂਟੀ ਆ, ਠੀਕ ਹੈ। ਐਂ ਬਹੁਤ ਸਾਰੇ ਭੈਣ ਭਰਾ ਜਾਂ ਹੈ ਨਾ ਭੈਣਾਂ ਬਥੇਰੀਆਂ, ਅਤੇ ਉਹ ਸਾਨੂੰ ਕੋਈ ਨਾ ਕੋਈ ਹੱਲ ਦੱਸਦੇ ਰਹਿੰਦੇ ਆ, ਅਤੇ ਉਸੇ ਹੱਲ ਸਦਕਾ ਬਾਕੀ ਤੁਹਾਡਾ ਪਿਆਰ, ਤੁਹਾਡੀਆਂ ਦੁਆਵਾਂ ਮੇਰੇ ਨਾਲ ਆ ਹੈ ਨਾ।
ਮੋਟਾ ਦੇਖੀ ਕੀ ਕਰੀ ਜਾਂਦੀ। ਆ ਜਾ, ਆ ਜਾ ਅੰਦਰ।
ਅਤੇ ਬਾਕੀ ਗੁਰੂ ਰਾਮਦਾਸ ਜੀ ਮਿਹਰ ਕਰਨਗੇ ਅਤੇ ਸਹੀ ਹੋਊਗਾ ਸਾਰਾ ਕੁਛ।
ਹਾਏ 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 ਹਾਏ, ਛੂ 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 ਛੂ, ਗੰਦਾ ਗੰਦਾ ਪੱਦ।
ਆਪਾਂ ਹੌਸਲਾ ਨਹੀਂ ਹਾਰਦੇ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ, ਲੱਤਾਂ ਉਹ ਕਰਨ।